ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ gianiharpreet Singh ਅਤੇ ਸਾਬਕਾ ਅਕਾਲੀ ਆਗੂ ਵਿਰਸਾ ਸਿੰਘ Valtoha ਮੁੜ ਤੋਂ ਇੱਕ ਵਾਰ ਆਹਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ ਨੇ। ਦਰਅਸਲ ਦੱਸ ਦਈਏ ਕਿ ਵਿਰਸਾ ਸਿੰਘ Valtoha ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ, ਜਦੋਂ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ੀ ਹੋਈ ਤੇ ਪੰਜ ਸਿੰਘ ਸਹਿਬਾਨ ਬੈਠੇ ਹੋਏ ਸੀ, ਤਾਂ ਉਸ ਵਿਚਕਾਰ ਦੱਸ ਦਈਏ ਕਿ ਵਿਰਸਾ ਸਿੰਘ Valtoha ਤੇ gianiharpreet Singh ਵਿਚਾਲੇ ਤਲਖੀ ਦੇਖਣ ਨੂੰ ਮਿਲੀ। ਤਾਂ ਦੱਸ ਦਈਏ ਕਿ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉੱਥੇ ਹੀ ਵਿਰਸਾ ਸਿੰਘ Valtoha ਤੇ gianiharpreet Singh ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਏ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਸਭ ਨੇ ਦੇਖਿਆ ਸੀ ਕਿ ਇਹਨਾਂ ਦੇ ਵਿੱਚ ਕਾਫੀ ਤਲਖੀ ਦੇਖਣ ਨੂੰ ਮਿਲ ਰਹੀ ਸੀ, ਇੱਕ ਦੂਜੇ ਨੂੰ ਤੰਜ ਕੱਸਦੇ ਨਜ਼ਰ ਆ ਰਹੇ ਸਨ। ਵਿਰਸਾ ਸਿੰਘ Valtoha gianiharpreet Singh ਤੇ ਗੰਭੀਰ ਇਲਜ਼ਾਮ ਲਗਾ ਰਹੇ ਸਨ ਤੇ ਦੂਜੇ ਪਾਸੇ gianiharpreet Singh ਇਹ ਕਹਿੰਦੇ ਨਜ਼ਰ ਆਏ ਕਿ ਵਿਰਸਾ ਸਿੰਘ Valtoha ਦੇ ਵੱਲੋਂ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਗਈਆਂ ਨੇ, ਗੰਭੀਰ ਇਹ ਇਲਜ਼ਾਮ ਲਗਾਏ। ਤਾਂ ਇੱਕ ਵਾਰ ਫਿਰ ਤੋਂ ਇੱਕ ਵੀਡੀਓ ਜਾਰੀ ਹੋਈ ਜਿਸ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਇੱਕ ਵੀਡੀਓ ਵਿਰਸਾ ਸਿੰਘ Valtoha ਦੇ ਵੱਲੋਂ ਜਾਰੀ ਕੀਤੀ ਗਈ ਜਿਸ ਦੇ ਵਿੱਚ gianiharpreet Singh ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਦੇ ਵੱਲੋਂ ਵਿਰਸਾ ਸਿੰਘ Valtoha ਨੂੰ ਗਾਲਾਂ ਕੱਢੀਆਂ ਗਈਆਂ ਨੇ।
ਜੀ
ਉਸ ਵੀਡੀਓ ਦੀ ਸੱਚਾਈ ਕੀ ਹੈ ਤੇ ਕਿਸ ਨੇ ਇਹ ਵੀਡੀਓ ਜਿਹੜੀ ਹੈ ਵਾਇਰਲ ਕੀਤੀ ਹੈ?
ਜੀ ਬਿਲਕੁਲ, ਤਾਂ ਵੀਡੀਓ ਜੋ ਹੈ, Valtoha ਦਾ ਕਹਿਣਾ ਹੈ ਕਿ ਵੀਡੀਓ ਪਹਿਲਾਂ ਹੀ ਜਨਤਕ ਹੋ ਗਈ ਸੀ, ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪੇਜ ਤੇ ਪਾਈ ਹੈ।
ਜੀ।
ਹਾਲਾਂਕਿ ਵੀਡੀਓ ਦੇ ਵਿੱਚ ਸੁਣਿਆ ਜਾ ਸਕਦਾ ਹੈ ਕਿ ਜਦੋਂ Valtoha ਦੀ ਪੇਸ਼ੀ ਸੀ ਉਦੋਂ ਸਾਰੇ ਬੈਠੇ ਸੀ ਸਿੰਘ ਸਾਹਿਬਾਨ, ਉਹਨਾਂ ਦੇ ਸਾਹਮਣੇ Valtoha ਬੈਠੇ ਨੇ, ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤੇ ਐਵੇਂ ਲੱਗਦਾ ਹੈ ਕਿ ਜਿਵੇਂ gianiharpreet Singh ਜੀ ਨੂੰ ਉਕਸਾਇਆ ਗਿਆ ਜਾਂ ਫਿਰ ਉਹਨਾਂ ਉਹਨਾਂ ਦਾ ਕਾਫੀ ਗੁੱਸਾ ਚੜਿਆ ਹੋਇਆ ਤੇ ਦੋਵਾਂ ਦੇ ਵਿਚਕਾਰ ਤਲਖੀ ਦੇਖਣ ਨੂੰ ਮਿਲਦੀ ਹੈ।
ਹੂੰ
ਜੋ Valtoha ਪੁੱਛ Valtoha ਬੀਜੇਪੀ ਸੰਬੰਧੀ ਸਵਾਲ ਕਰਦੇ ਨੇ ਤਾਂ ਉਹ ਅੱਗੋਂ ਗੁੱਸੇ ਦੇ ਵਿੱਚ ਆ ਕੇ gianiharpreet Singh ਕਹਿ ਦਿੰਦੇ ਨੇ ਹਾਂ ਮੇਰੀ ਬੀਜੇਪੀ ਨਾਲ ਸਾਂਝ ਹੈ, ਲੇਕਿਨ ਉਹ ਉਹਨਾਂ ਦੇ ਤੌਰ ਤੋਂ ਗੁੱਸੇ ਦੇ ਵਿੱਚ ਕਿਹਾ ਗਿਆ। ਜਿਵੇਂ ਬੰਦਾ ਜਦੋਂ ਲਿਮਿਟ ਹੋ ਜਾਂਦੀ ਹੈ, ਜਰਿਆ ਨਹੀਂ ਜਾਂਦਾ, ਉਦੋਂ ਆਪਾਂ ਗੁੱਸੇ ਦੇ ਵਿੱਚ ਜਿਵੇਂ ਚੀਜ਼ਾਂ ਕਹਿ ਦਿੰਦੇ ਹਾਂ, ਉਹਨਾਂ ਨੂੰ ਦੇਖ ਕੇ ਉਵੇਂ ਲੱਗ ਰਿਹਾ ਕਿ ਉਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ।
ਜੀ
ਤੇ ਇਸ ਤੋਂ ਬਾਅਦ Valtoha ਮੁੜ ਤੋਂ ਸਵਾਲ ਕਰਨੇ ਸ਼ੁਰੂ ਕਰ ਦਿੰਦੇ ਨੇ ਤੇ ਪੀਐਮ ਮੋਦੀ ਸੰਬੰਧੀ ਸਵਾਲ ਕਰਦੇ ਨੇ ਕਿ ਤੁਸੀਂ ਉਹਨਾਂ ਨਾਲ ਗੱਲ ਕੀਤੀ, ਤਾਂ ਇਸ ਤੇ ਭੜਕ ਕੇ ਜੋ ਹੈ ਜਥੇਦਾਰ ਉਹ ਕਹਿ ਦਿੰਦੇ ਨੇ ਕਿ ਮੈਂ ਕਿਸੇ ਨਾਲ ਵੀ ਗੱਲ ਕਰਾਂ, ਮੈਂ ਜਥੇਦਾਰ ਹਾਂ, ਮੈਂ ਸਾਰੀ ਮੇਰੀ ਕੌਮ ਹੈ ਤੇ ਮੈਂ ਕਿਸੇ ਨਾਲ ਵੀ ਗੱਲ ਕਰ ਸਕਦਾ। ਤੇ ਇਸ ਤੋਂ ਬਾਅਦ ਫਿਰ ਤੋਂ ਰਿਪੀਟ ਕੀਤੇ ਜਾਂਦੇ ਆ ਸਵਾਲ ਵਾਰ-ਵਾਰ-ਵਾਰ, ਤਾਂ ਇਸ ਤੋਂ ਇਰੀਟੇਟ ਹੋ ਕੇ ਕਹਿ ਸਕਦੇ ਹਾਂ ਆਪਾਂ, ਤਾਂ ਉਹ ਕਹਿ ਦਿੰਦੇ ਹਾਂ ਮੈਂ ਪੀਐਮ ਮੋਦੀ ਨਾਲ ਗੱਲ ਕੀਤੀ ਸੀ। ਤਾਂ ਮਤਲਬ ਉਹ ਗੁੱਸੇ ਦੇ ਵਿੱਚ ਆ ਕੇ ਜੋ ਵੀ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਉਹਨਾਂ ਤੇ ਹਾਮੀ ਭਰਦੇ ਨਜ਼ਰ ਆ ਰਹੇ ਨੇ। ਤੇ ਉਹਨਾਂ ਦੇ ਵੱਲੋਂ, Valtoha ਦੇ ਵੱਲੋਂ ਇਹ ਵੀ ਇਲਜ਼ਾਮ ਨੇ ਕਿ ਉਹਨਾਂ ਵੱਲੋਂ ਗਾਲਾਂ ਕੱਢੀਆਂ ਗਈਆਂ ਨੇ, ਤਾਂ ਉਹਦੇ ਵਿੱਚ ਸੁਣਿਆ ਜ਼ਰੂਰ ਜਾ ਸਕਦਾ ਹੈ ਕਿ ਉਹਨਾਂ ਦੇ ਵੱਲੋਂ ਸਾਲਿਓ ਵਰਡ ਯੂਜ਼ ਕੀਤਾ ਗਿਆ, ਲੇਕਿਨ ਹੋਰ ਕੋਈ ਅਪਸ਼ਬਦ ਵੀਡੀਓ ਦੇ ਵਿੱਚ ਨਹੀਂ ਸੁਣਿਆ ਜਾ ਸਕਦਾ।
ਜੀ
ਸਤਾਈ ਸੈਕਿੰਡ ਦੀ ਇਹ ਮਹਿਜ਼ ਵੀਡੀਓ ਹੈ ਤੇ ਛੋਟੀ ਜਿਹੀ ਕਲਿੱਪ ਹੈ ਪੂਰੀ ਗੱਲਬਾਤ ਦੀ। ਹੋ ਸਕਦਾ ਹੈ ਇਸ ਦੀ ਸੱਚਾਈ ਕੀ ਹੈ ਉਹ ਪੂਰੀ ਵੀਡੀਓ ਸੁਣ ਕੇ ਪਤਾ ਲੱਗੇ, ਹੋ ਸਕਦਾ ਹੈ ਸਿਰਫ ਡਿਫੇਮ ਕਰਨ ਦੇ ਲਈ ਸ਼ੇਅਰ ਕੀਤੀ ਗਈ ਹੈ, ਕੀ ਕੁਝ ਇਹਦੇ ਪਿੱਛੇ ਦਾ ਮਕਸਦ ਹੈ ਇਹ ਤਾਂ ਫਿਲਹਾਲ ਨਹੀਂ ਪਤਾ, ਲੇਕਿਨ ਇਹ ਵੀਡੀਓ Valtoha ਨੇ, Valtoha ਦਾ ਕਹਿਣਾ ਕਿ ਪਹਿਲਾਂ ਵਾਇਰਲ ਸੀ, ਉਸ ਤੋਂ ਬਾਅਦ ਉਹਨਾਂ ਨੇ ਸ਼ੇਅਰ ਕੀਤੀ ਹੈ।
ਜੀ ਜੀ ਸੁਪ੍ਰਿਆ, ਜਿਸ ਦਿਨ ਇਹਨਾਂ ਦੀ ਕਿਹਾ ਜਾ ਰਿਹਾ ਕਿ ਪੇਸ਼ੀ ਹੋਈ, ਇਹ ਵੀਡੀਓ ਉਸ ਦਿਨ ਦੀ ਹੈ, ਪਰ ਪੇਸ਼ੀ ਨੂੰ ਕਿੰਨੇ ਦਿਨ ਹੋ ਗਏ ਨੇ, ਉਸ ਤੋਂ ਬਾਅਦ ਵਿਰਸਾ ਸਿੰਘ Valtoha ਦੇ ਵੱਲੋਂ ਵੀਡੀਓ ਜਾਰੀ ਕਰਨਾ, ਇਸ ਦਾ ਮਕਸਦ ਕੀ ਹੋ ਸਕਦਾ ਹੈ?
ਜੀ ਬਿਲਕੁਲ, Valtoha ਦੀ ਜਦੋਂ ਪੇਸ਼ੀ ਹੋਈ ਸੀ ਉਸ ਤੋਂ ਬਾਅਦ ਤੋਂ ਹੀ, ਪਹਿਲਾਂ ਤੋਂ ਹੀ ਦੋਵਾਂ ਦੇ ਵਿਚਕਾਰ ਤਲਖੀ ਸੀ, ਆਪਾਂ ਦੇਖਿਆ ਹੀ ਸੀ।
ਜੀ
Valtoha ਬਾਰ-ਬਾਰ ਟਵੀਟ ਕਰਦੇ ਸੀ, ਕਦੇ ਕਦੇ ਫੇਸਬੁੱਕ ਤੇ ਪੋਸਟ ਪਾ ਕੇ ਕੁਛ ਕਹਿ ਦਿੰਦੇ ਸੀ, ਕਦੇ ਕੁਛ, ਤੇ ਉਹਨਾਂ ਦੇ ਵੱਲੋਂ ਉਦੋਂ ਤੋਂ ਹੀ ਲਗਾਤਾਰ ਕਿਹਾ ਜਾ ਰਿਹਾ ਕਿ ਮੇਰੇ ਕੋਲ ਅਜਿਹੇ ਸਬੂਤ ਨੇ ਜਥੇਦਾਰ ਦੇ ਖਿਲਾਫ, ਮੈਂ ਜਨਤਕ ਕਰ ਦੂੰਗਾ। ਪਹਿਲਾਂ ਤੋਂ ਹੀ ਉਹਨਾਂ ਦੇ ਵੱਲੋਂ ਇਹ ਚੀਜ਼ਾਂ ਕਹੀਆਂ ਜਾਂਦੀਆਂ ਸੀ ਤੇ ਹੁਣ ਉਹਨਾਂ ਦੇ ਵੱਲੋਂ ਇਹ ਜਾਰੀ ਕਰ ਦਿੱਤਾ ਗਿਆ।
ਜੀ
ਤੇ ਉਹਨਾਂ ਨੇ ਇੱਕ ਨਿਊਜ਼ ਚੈਨਲ ਤੇ ਦਲੀਲ ਦਿੱਤੀ ਸੀ ਕਿ ਮੇਰੀ ਪਤਨੀ ਵੀ ਕਾਫੀ ਸਮੇਂ ਤੋਂ ਕਹਿ ਰਹੀ ਸੀ ਕਿ ਤੁਸੀਂ ਜਾਰੀ ਕਰ ਦਿਓ, ਤੁਸੀਂ ਕਿਉਂ ਨਹੀਂ ਕਰ ਰਹੇ, ਤੇ ਮੈਂ ਇੱਕ ਛੋਟੀ ਜਿਹੀ ਕਲਿੱਪ ਫਿਲਹਾਲ ਜਾਰੀ ਕੀਤੀ ਹੈ, ਪੂਰੀ ਵੀ ਹਲੇ ਮੈਂ ਕਰ ਸਕਦਾ ਹਾਂ, ਤੇ ਇਹ ਸਿਰਫ ਟ੍ਰੇਲਰ ਹੈ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ, ਉਹਨਾਂ ਨੇ ਕਿਹਾ ਕਿ ਪੂਰੀ ਫਿਲਮ ਅਜੇ ਆਉਣੀ ਬਾਕੀ ਹੈ, ਤੇ Valtoha ਨੇ ਕਿਹਾ ਕਿ ਇਹ ਵੀਡੀਓ ਲੋਕਾਂ ਦੇ ਸਾਹਮਣੇ ਲਿਆਉਣੀ ਜ਼ਰੂਰੀ ਸੀ ਤੇ ਲੋਕ ਆਪ ਫੈਸਲਾ ਕਰਨਗੇ ਕਿ ਕੌਣ ਸਹੀ ਹੈ।
ਜੀ ਹੂੰ
ਤੇ ਇਸ ਦੇ ਇਲਾਵਾ ਉਹਨਾਂ ਨੇ ਜੋ ਹੈ ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਗਾਇਆ ਕਿ ਪੇਸ਼ੀ ਦੌਰਾਨ ਜੋ ਤਲਖੀ ਹੋਈ ਸੀ ਉਸ ਦੇ ਦੌਰਾਨ Valtoha ਨੂੰ ਬਹੁਤ ਮੰਦੀ ਸ਼ਬਦਾਵਲੀ ਜੋ ਹੈ ਜਥੇਦਾਰ ਦੇ ਵੱਲੋਂ ਕਹੀ ਗਈ ਹੈ। ਇਹ Valtoha ਦੇ ਦਾਅਵੇ ਨੇ, ਨਿਊਜ਼ ਚੈਨਲ ਤੇ ਦਾਅਵੇ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਕਿ ਜੋ ਜਥੇਦਾਰ ਨੇ ਉਹ ਖੁਦ ਨੂੰ ਰੱਬ ਮੰਨਦੇ ਨੇ, ਇਸ ਇਸ ਤੱਕ ਇਸ ਕਦਰ ਤੱਕ Valtoha ਨੇ ਬਿਆਨ ਵੀ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਹੱਥ ਜੋੜ ਕੇ ਅੱਗੇ ਬੈਠਿਆ ਰਿਹਾ, ਮੈਂ ਗੱਲ ਕਰ ਰਿਹਾ ਸੀ ਸ਼ਾਂਤੀ ਨਾਲ, ਪਰ ਜਥੇਦਾਰ ਦੀ ਤਲਖੀ ਨਹੀਂ ਰੁਕ ਰਹੀ ਸੀ। ਮੈਂ ਹੁਣ ਸ਼ਿਕਾਇਤ ਤਾਂ ਨਹੀਂ ਕਰ ਸਕਦਾ ਇਸ ਚੀਜ਼ ਦੀ, ਉਹ ਕਹਿੰਦੇ, ਲੇਕਿਨ ਲੋਕ ਆਪ ਫੈਸਲਾ ਕਰ ਲੈਣਗੇ।
ਜੀ
ਜਲਦੀ ਸਾਰੀ ਵੀਡੀਓ ਵੀ ਬਾਹਰ ਆ ਸਕਦੀ ਹੈ, ਆਉਣੀ ਚਾਹੀਦੀ ਹੈ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ। ਤੇ ਕਾਫੀ ਵੱਡੀ ਟਿੱਪਣੀ ਉਹਨਾਂ ਨੇ ਫੇਸਬੁੱਕ ਤੇ ਕੀਤੀ ਸੀ ਇਸ ਵੀਡੀਓ ਦੇ ਉੱਪਰ ਲਿਖ ਕੇ ਕਿ ਮੈਨੂੰ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਗਈਆਂ ਨੇ, ਉਹਨਾਂ ਦੀ ਪੀਐਮ ਨਾਲ ਸਾਂਝ ਹੈ, ਉਹ ਬੀਜੇਪੀ ਨਾਲ ਸਾਂਝ ਹੈ ਉਹਨਾਂ ਦੀ। ਤੇ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਇਹ ਜੋ ਵੀਡੀਓ ਹੈ ਪੰਦਰਾਂ ਅਕਤੂਬਰ ਦੀ ਹੈ, ਉਹਨਾਂ ਨੇ ਇਹ ਵੀ ਦੱਸ ਦਿੱਤਾ ਪੇਸ਼ੀ ਦੌਰਾਨ ਦੀ ਹੈ, ਸਾਰੀ ਇਨਫੋਰਮੇਸ਼ਨ ਉਹਨਾਂ ਨੇ ਦਿੱਤੀ ਹੈ।
ਜੀ
ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਜਥੇਦਾਰ ਨੇ ਉਹ ਮੇਰੇ ਸਾਹਮਣੇ ਸ਼ਾਂਤੀ ਨਾਲ ਨਹੀਂ ਬੈਠ ਰਹੇ ਸਨ, ਉਹ ਮੈਨੂੰ ਬਾਰ-ਬਾਰ ਕੁਛ ਨਾ ਕੁਛ ਬੋਲੀ ਜਾ ਰਹੇ ਸਨ, ਤੇ ਇਹ ਵੀਡੀਓ ਸਬੂਤ ਹੈ ਕਿ ਮੈਂ ਕੁਛ ਨਹੀਂ ਕਿਹਾ ਤੇ ਮੈਂ ਜੋ ਵੀ ਦਾਅਵੇ ਕਰਦੇ ਆ ਰਿਹਾ ਸੀਗਾ ਉਹ ਸੱਚ ਹੈ।
ਅ, ਬਿਲਕੁਲ ਸੁਪ੍ਰਿਆ, ਪਰ ਇਸ ਦੇ ਵਿਚਕਾਰ ਆਪਾਂ ਜੇਕਰ ਗੱਲ ਕਰੀਏ, ਜਿਸ ਦਿਨ ਸਾਰੇ ਸਾਬਕਾ ਅਕਾਲੀ ਮੰਤਰੀ ਹੋਣ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਣ, ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਗਾਈ ਗਈ ਸੀ ਤੇ ਉਸ ਸਮੇਂ ਜਥੇਦਾਰ ਦੇ ਵੱਲੋਂ ਖਾਸ ਕਰਕੇ ਵਿਰਸਾ ਸਿੰਘ Valtoha ਨੂੰ ਆਦੇਸ਼ ਜਾਰੀ ਕੀਤੇ ਗਏ ਸੀ ਕਿ ਉਹ ਆਪਣਾ ਮੂੰਹ ਬੰਦ ਕਰ ਲੈਣ, ਕਿਉਂਕਿ ਉਹ ਜਥੇਦਾਰਾਂ ਬਾਰੇ ਬਹੁਤ ਉਲਟਾ ਸਿੱਧਾ ਬੋਲਦੇ ਨੇ। ਤਾਂ ਹੋ ਸਕਦਾ ਇਸ ਵੀਡੀਓ ਤੋਂ ਬਾਅਦ ਉਹਨਾਂ ਤੇ ਕੋਈ ਐਕਸ਼ਨ ਲਿਆ ਜਾਵੇ, ਕਿਉਂਕਿ ਫਿਰ ਇੱਕ ਵਾਰ ਫਿਰ ਤੋਂ ਗਿਆਨੀ ਹਰਪ੍ਰੀਤ ਸਿੰਘ ਤੇ ਉਹ ਗੰਭੀਰ ਇਲਜ਼ਾਮ ਲਗਾਉਂਦੇ ਨਜ਼ਰ ਆਏ। ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹਨਾਂ ਨੂੰ ਆਦੇਸ਼ ਜਾਰੀ ਕੀਤੇ ਸਨ ਕਿ ਤੁਸੀਂ ਮੂੰਹ ਬੰਦ ਕਰਕੇ ਬੈਠੋ।
ਜੀ ਬਿਲਕੁਲ, ਆਦੇਸ਼ ਜਾਰੀ ਹੋਏ ਸਨ, ਸਾਰੇ ਅਕਾਲੀ ਆਗੂਆਂ ਦੇ ਨਾਲ ਇਹਨਾਂ ਨੂੰ ਵੀ ਹੋਏ ਸੀ, ਲੇਕਿਨ ਇਹਨਾਂ ਦੇ ਵੱਲੋਂ ਪਹਿਲਾਂ ਵੀ ਸ਼ੁਰੂ ਤੋਂ ਜੋ ਹੈ ਜਥੇਦਾਰ ਹਰਪ੍ਰੀਤ ਸਿੰਘ ਤੇ ਨਿਸ਼ਾਨੇ ਸਾਧੇ ਜਾਂਦੇ ਸੀ ਸ਼ੁਰੂ ਤੋਂ ਹੀ, ਲਗਾਤਾਰ ਕੋਈ ਨਾ ਕੋਈ ਪੋਸਟ ਪਾ ਦੇਣੀ, ਕੁਛ ਟਿੱਪਣੀ ਕਰ ਦੇਣੀ, ਇਹ ਲਗਾਤਾਰ ਕਦੇ ਵੀਡੀਓ ਜਾਰੀ ਕਰ ਦੇਣੀ।
ਜੀ
ਸ਼ੁਰੂ ਸ਼ੁਰੂ 'ਚ ਆਪਾਂ ਦੇਖਿਆ ਸੀ ਕਿ ਜਦੋਂ Jathedar Sahib ਨੇ ਅਸਤੀਫਾ ਦਿੱਤਾ ਸੀ ਉਦੋਂ ਵੀ ਇਹ ਨਹੀਂ ਟਲੇ ਸਨ ਵਿਰਸਾ ਸਿੰਘ Valtoha, ਤੇ ਇਹਨਾਂ ਦੇ ਵੱਲੋਂ ਲੰਬੀ ਚੌੜੀ ਵੀਡੀਓ ਸਾਂਝੀ ਕਰਕੇ ਕਈ ਚੀਜ਼ਾਂ ਕਹੀਆਂ ਗਈਆਂ ਸਨ।
ਹੂੰ
ਤੇ ਲਗਾਤਾਰ ਇਹ ਟਿੱਪਣੀਆਂ ਤੋਂ ਨਹੀਂ ਗੁਰੇਜ਼ ਕਰਦੇ, ਜਦੋਂ ਕਿ ਇਹਨਾਂ ਨੂੰ ਆਦੇਸ਼ ਵੀ ਆ ਗਏ ਸੀ। ਤੇ ਹੁਣ ਦੇਖਿਆ ਜਾਵੇ ਤਾਂ ਮੁੜ ਤੋਂ ਜਥੇਦਾਰ ਸਾਹਿਬਾਨਾਂ ਨੇ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਗੁਰੇਜ਼ ਕਰੋ, ਲੇਕਿਨ ਹੁਣ ਫਿਰ ਤੋਂ ਜੋ ਵਿਰਸਾ ਸਿੰਘ Valtoha ਨੇ ਆਪਣੇ ਪੁਰਾਣੇ ਪੈਤੜਿਆਂ ਤੇ ਉਤਰ ਆਏ ਨੇ ਤੇ ਇਸ ਤੋਂ ਇਲਾਵਾ ਉਹਨਾਂ ਨੇ ਹੁਣ ਵੀਡੀਓ ਸ਼ੇਅਰ ਕਰਕੇ ਲੰਬੀ ਸਾਰੀ ਟਿੱਪਣੀ ਕੀਤੀ ਹੈ ਤੇ ਕਾਫੀ ਗੰਭੀਰ ਇਲਜ਼ਾਮ ਵੀ ਲਗਾਏ ਨੇ।
ਹੂੰ
ਵੀਡੀਓ ਦਾ ਕੀ ਸੱਚ ਹੈ, ਕਿ ਉਹਨਾਂ ਦਾ ਕੀ ਕੀ ਸੱਚ ਹੈ, ਇਹ ਤਾਂ ਆਪਾਂ ਵੀ ਨਹੀਂ ਜਾਣ ਸਕਦੇ। ਤੇ ਤੇ ਕਾਰਵਾਈ ਦੀ ਵੀ ਹੋ ਵੀ ਸਕਦਾ ਹੈ ਕਾਰਵਾਈ ਹੋ ਜਾਵੇ, ਜੇਕਰ ਜਥੇਦਾਰ ਖੁਦ ਮਤਲਬ ਇਸ ਵੀਡੀਓ ਨੂੰ ਦੇਖ ਕੇ ਉਹਨਾਂ ਨੂੰ ਤਲਬ ਕਰ ਲੈਣ ਤੇ ਜੇ ਕੋਈ ਸ਼ਿਕਾਇਤ ਕਰ ਦੇਵੇ ਤਾਂ ਉਸ ਤੋਂ ਬਾਅਦ ਵੀ ਕਾਰਵਾਈ ਹੋ ਸਕਦੀ ਹੈ। ਲੇਕਿਨ ਫਿਲਹਾਲ ਤੱਕ ਇਹ ਕੋਈ ਖਬਰ ਨਹੀਂ ਆਈ ਹੈ ਕਿ ਕੋਈ ਕਾਰਵਾਈ ਹੋਵੇਗੀ। ਹਾਲਾਂਕਿ ਉਹਨਾਂ ਤੋਂ ਵੀ ਇਹ ਸਵਾਲ ਕੀਤਾ ਗਿਆ ਸੀ ਵਿਰਸਾ ਸਿੰਘ Valtoha ਤੋਂ ਕਿ ਤੁਸੀਂ ਇਸ ਵੀਡੀਓ ਦੇ ਇਸ ਵੀਡੀਓ ਨੂੰ ਲੈ ਕੇ ਜਥੇਦਾਰ ਦੇ ਅਗੇਂਸਟ ਕੰਪਲੇਂਟ ਕਰੋਗੇ, ਤਾਂ ਉਹਨਾਂ ਨੇ ਕਿਹਾ ਸੀ ਮੈਂ ਕੀ ਸ਼ਿਕਾਇਤ ਕਰ ਸਕਦਾ ਹਾਂ, ਵੀਡੀਓ ਜਨਤਕ ਹੈ, ਲੋਕ ਆਪ ਹਿਸਾਬ ਕਰਨਗੇ। ਲੇਕਿਨ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਕੀ ਵਿਰਸਾ ਸਿੰਘ Valtoha ਤੋਂ ਜੋ ਚੇਤਾਵਨੀ ਦਿੱਤੀ ਗਈ ਸੀ ਉਸ ਤੇ ਉਹ ਖਰੇ ਨਹੀਂ ਉਤਰੇ, ਉਹਨਾਂ ਦੇ ਵੱਲੋਂ ਉਹੀ ਕੰਮ ਕੀਤੇ ਗਏ ਜਿਸ ਚੀਜ਼ ਤੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਸੀ।
ਹੂੰ
ਤਾਂ ਹੋ ਸਕਦਾ ਉਹਨਾਂ ਤੇ ਕਾਰਵਾਈ ਹੋਵੇ, ਹੋ ਸਕਦਾ ਹੈ ਕਿ ਕਾਰਵਾਈ ਨਾ ਹੋਵੇ, ਵੀਡੀਓ ਹਟਾ ਦਿੱਤੀ ਜਾਵੇ, ਕੁਝ ਵੀ ਹੋ ਸਕਦਾ ਹੈ, ਇਹ ਇਹ ਸਮੇਂ ਦੇ ਨਾਲ ਹੀ ਪਤਾ ਲੱਗੇਗਾ।
ਹੂੰ ਬਿਲਕੁਲ ਸੁਪ੍ਰਿਆ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਪਹਿਲੇ ਵੀ ਇਹਨਾਂ ਦੇ ਵਿੱਚ ਤਲਖੀ ਸੀ ਤੇ ਉਸ ਸਮੇਂ ਵੀ ਕਾਫੀ ਵੱਡੇ ਕਹਿ ਸਕਦੇ ਕਿ ਸਿੱਖ ਲੀਡਰ ਬੋਲਦੇ ਨਜ਼ਰ ਆਏ ਸਨ, ਤਾਂ ਹੁਣ ਇਸ ਵੀਡੀਓ ਤੋਂ ਬਾਅਦ ਕਿਸੇ ਵੱਡੇ ਲੀਡਰ ਦਾ ਬਿਆਨ ਆਇਆ ਹੋਵੇ, ਕਿਉਂਕਿ ਅਕਸਰ ਹੀ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਸਿੱਖ ਕਾਫੀ ਚਿੰਤਾ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ ਸਿੱਖਾਂ ਦੇ ਲਈ, ਤਾਂ ਹੋ ਸਕਦਾ ਹੈ ਕਿ ਕਿਸੇ ਹੋਰ ਦਾ ਇਸ ਵੀਡੀਓ ਤੇ ਬਿਆਨ ਆਇਆ ਹੋਵੇ।
ਜੀ ਜੀ ਫਿਲਹਾਲ ਤੱਕ ਇੱਕ ਨਿਊਜ਼ ਚੈਨਲ ਤੇ ਜੋ ਬਲਜੀਤ ਦਾਦੂਵਾਲ ਨੇ, ਜੋ ਹਰਿਆਣਾ ਕਮੇਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਵੀ ਜੋ ਹੈ ਹਰ gianiharpreetsingh ਜੀ ਲਈ ਸਟੈਂਡ ਲਿਆ ਗਿਆ, ਉਹ ਹੱਕ ਦੇ ਵਿੱਚ ਖੜਦੇ ਨਜ਼ਰ ਆਏ ਨੇ।
ਹੂੰ
ਉਹਨਾਂ ਨੇ ਸਾਫ਼-ਸਾਫ਼ ਤੌਰ ਤੇ ਕਹਿ ਦਿੱਤਾ ਕਿ ਇਹ ਜੋ ਹੈ ਬਾਦਲ ਦਲ ਦੀ ਚਾਲ ਹੈ, ਬਾਦਲ ਦਲ ਹਮੇਸ਼ਾ ਘਟੀਆ ਰਾਜਨੀਤੀ ਕਰਦਾ ਹੈ, ਉਹ ਇਸ ਚੀਜ਼ਾਂ ਤੋਂ ਬਾਜ਼ ਨਹੀਂ ਆਉਂਦਾ। ਤੇ ਜਥੇਦਾਰ ਨੇ ਭਾਵੇਂ ਜੋ ਜਥੇਦਾਰ ਨੇ ਉਹ ਜਥੇਦਾਰ ਨੇ ਇਹ ਅਸੀਂ ਮੰਨਦੇ ਹਾਂ, ਲੇਕਿਨ ਉਹ ਵਿਅਕਤੀ ਵੀ ਨੇ, ਵਿਅਕਤੀ ਦੀ ਭਾਵਨਾਵਾਂ ਹੁੰਦੀਆਂ ਨੇ, ਹਰ ਵਿਅਕਤੀ ਕਦੇ ਨਾ ਕਦੇ ਗੁੱਸੇ 'ਚ ਆ ਕੇ ਗਾਲ ਕੱਢ ਦਿੰਦਾ ਹੈ।
ਜੀ
ਇਹ ਚੀਜ਼ ਜੋ ਹੈ ਬਿਲਕੁਲ ਆਮ ਹੈ, ਇਹ ਕਾਮਨ ਹੈ, ਕੌਣ ਗਾਲ ਨਹੀਂ ਕੱਢਦਾ। ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਤੇ ਉਹਨਾਂ ਨੇ ਕਿਹਾ ਕਿ Valtoha ਦੱਸ ਦੇਣ ਜੇ ਉਹ ਕਦੇ ਗਾਲ ਨਹੀਂ ਕੱਢੀ ਉਹਨਾਂ ਨੇ ਕਦੇ।
ਜੀ
ਇਹ ਚੀਜ਼ ਉਹ ਸਿੱਧਾ ਸਿੱਧਾ ਚੈਲੰਜ ਕਰਦੇ Valtoha ਨੂੰ ਨਜ਼ਰ ਆਏ ਨੇ।
ਹੂੰ
ਉਹਨਾਂ ਨੇ ਕਿਹਾ ਹੈ ਕਿ ਜੋ ਅਕਾਲੀ ਦਲ ਹੈ ਉਹ ਮਰਜ਼ੀ ਦੇ ਲਈ ਵਿਅਕਤੀ ਲਗਾਉਂਦਾ ਹੈ, ਜਿਵੇਂ ਆਪਾਂ ਕਹਿ ਦਈਏ ਕਿ ਐਸਜੀਪੀਸੀ ਪ੍ਰਧਾਨ ਜਾਂ Jathedar Sahib ਇਲਜ਼ਾਮ ਲੱਗਦੇ ਨੇ ਕਿ ਅਕਾਲੀ ਦਲ ਦੇ ਵੱਲੋਂ ਲਗਾਏ ਗਏ ਨੇ, ਉਹਨਾਂ ਦੇ ਬੰਦੇ ਨੇ, ਤਾਂ ਇਸ ਤਰੀਕੇ ਦੇ ਨਾਲ ਉਹ ਕਹਿੰਦੇ ਨਜ਼ਰ ਆਏ ਨੇ ਕਿ ਅਕਾਲੀ ਦਲ ਆਪਣੀ ਮਰਜ਼ੀ ਦੇ ਲਈ ਵਿਅਕਤੀਆਂ ਨੂੰ ਵਰਤਦਾ ਹੈ, ਜੇਕਰ ਉਹ ਉਹਨਾਂ ਦੀ ਮੰਨ ਗੱਲ ਨਹੀਂ ਮੰਨਦੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰਸਤੇ ਤੋਂ ਹਟਾ ਦਿੱਤਾ ਜਾਂਦਾ ਹੈ।
ਹੂੰ ਹੂੰ
ਜਿਵੇਂ ਉਹ ਇੱਕ ਤਰ੍ਹਾਂ ਤੋਂ ਇਹ ਰੈਫਰ ਕਰਦੇ ਨਜ਼ਰ ਆਏ ਨੇ ਕਿ ਜਿਵੇਂ gianiharpreet Singh ਤੇ ਹੁਣ ਬਾਰ-ਬਾਰ ਟਿੱਪਣੀਆਂ ਹੋ ਰਹੀਆਂ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਤਾਂ ਕਿਤੇ ਨਾ ਕਿਤੇ ਜੇਕਰ gianiharpreet Singh ਉਹਨਾਂ ਦੀ ਗੱਲ ਨਹੀਂ ਮੰਨਦੇ, ਇਸ ਕਰਕੇ ਉਹਨਾਂ ਦੇ ਅਗੇਂਸਟ ਇਹ ਪੂਰਾ ਜੋ ਹੈ ਵਰਤਾਰਾ ਉਹਨਾਂ ਨੇ ਸਿਰਜਿਆ ਹੈ।
ਹੂੰ
ਇਹ ਚੀਜ਼ ਦਾਦੂਵਾਲ ਕਹਿੰਦੇ ਨਜ਼ਰ ਆਏ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇੱਕ ਕਹਾਵਤ ਦੀ ਜੋ ਹੈ ਐਗਜ਼ਾਮਪਲ ਦਿੱਤੀ। ਉਹਨਾਂ ਨੇ ਕਿਹਾ ਕਿ ਹਾਥੀ ਤੇ ਲਿਜਾ ਕੇ ਗਧੇ ਤੇ ਤੋਰਦੇ ਨੇ ਅਕਾਲੀ ਦਲ ਵਾਲੇ, ਜਦੋਂ ਲੋੜ ਹੁੰਦੀ ਹੈ ਹਾਥੀ ਤੇ ਲਿਜਾਂਦੇ, ਲੇਕਿਨ ਜਦੋਂ ਉਹਨਾਂ ਦਾ ਲੋੜ ਖਤਮ ਹੋ ਗਈ, ਜ਼ਰੂਰਤ ਨਹੀਂ ਹੈ, ਤਾਂ ਉਸ ਤੋਂ ਬਾਅਦ ਵਾਪਸ ਤੋਰ ਦਿੰਦੇ ਨੇ।
ਹੂੰ
ਇਸ ਤੇ ਦਾਦੂਵਾਲ ਹੋਰ ਟਿੱਪਣੀਆਂ ਵੀ ਕਰਦੇ ਨਜ਼ਰ ਆਏ ਨੇ।
ਹੂੰ
ਉਹ ਕਹਿੰਦੇ ਕਿ gianiharpreet Singh ਜੀ ਦੀ ਕਾਫੀ ਲੰਮੇ ਸਮੇਂ ਤੋਂ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਦੇ ਵਿੱਚ ਅਕਾਲੀ ਦਲ ਜੁਟਿਆ ਹੋਇਆ ਹੈ। ਅਕਾਲੀ ਦਲ ਤੇ ਬਹੁਤ ਤਿੱਖੇ ਨਿਸ਼ਾਨੇ ਸਾਧਦੇ ਦਾਦੂਵਾਲ ਨਜ਼ਰ ਆਏ ਨੇ ਤੇ ਉਹਨਾਂ ਨੇ ਕਿਹਾ ਕਿ Valtoha ਨੇ ਇਹ ਜਾਣਬੁੱਝ ਕੇ ਸਾਰੀ ਚੀਜ਼ ਕੀਤੀ ਹੈ, ਜਾਣਬੁੱਝ ਕੇ ਵੀਡੀਓ ਜਨਤਕ ਕੀਤੀ ਹੈ ਤੇ ਇਸ ਦਾ ਮਹਿਜ਼ ਮਕਸਦ ਇਹੀ ਹੈ ਕਿ ਛਵੀ ਵਿਗਾੜੀ ਜਾਵੇ।
ਹੂੰ ਬਿਲਕੁਲ ਸੁਪ੍ਰਿਆ, ਪਰ ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਤੇ ਗੰਭੀਰ ਇਲਜ਼ਾਮ ਲੱਗ ਰਹੇ ਸਨ ਉਹਨਾਂ ਦੇ ਇੱਕ ਕਰੀਬੀ ਦੇ ਵੱਲੋਂ, ਤਾਂ ਉਸ ਦੇ ਵਿੱਚ ਵਿਰਸਾ ਸਿੰਘ Valtoha ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਦੀ ਹਮਾਇਤ ਕਰਦੇ ਨਜ਼ਰ ਆਏ ਸੀ, ਤਾਂ ਅੱਜ ਉਹ ਮੁੜ ਤੋਂ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ। ਇਹ ਕਹਿ ਸਕਦੇ ਆ ਕਿ ਦੋ ਚਿਹਰੇ ਕਹਿ ਸਕਦੇ ਆ ਵਿਰਸਾ ਸਿੰਘ Valtoha ਦੇ ਸਾਹਮਣੇ ਆ ਰਹੇ ਨੇ।
ਜੀ ਬਿਲਕੁਲ, ਜਦੋਂ gianiharpreet Singh ਜੀ ਤੇ ਇਲਜ਼ਾਮ ਲੱਗਣੇ ਸ਼ੁਰੂ ਹੋਏ ਸੀ, ਸੋਸ਼ਲ ਮੀਡੀਆ ਤੇ ਇੰਟਰਵਿਊਜ਼ ਵਾਇਰਲ ਹੋਈਆਂ ਸੀ, ਤਾਂ ਉਸ ਵੇਲੇ ਕਈ ਲੋਕਾਂ ਨੇ ਉਹਨਾਂ ਦੀ ਸਟੈਂਡ ਦੀ ਗੱਲ ਕੀਤੀ ਤੇ ਇਸ ਦੇ ਵਿੱਚ ਜੋ ਹੈ Valtoha ਵੀ ਸ਼ਾਮਿਲ ਸਨ। ਉਹਨਾਂ ਦੇ ਵੱਲੋਂ ਪੋਸਟ ਬਹੁਤ ਲੰਬੀ ਚੌੜੀ ਕੀਤੀ ਗਈ, ਲਿਖੀ ਗਈ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਤਿਕਾਰਯੋਗ ਨੇ ਹਰਪ੍ਰੀਤ ਸਿੰਘ ਜੀ ਤੇ ਇਹ ਫੇਕ ਅਕਾਊਂਟ ਬਣਾਏ ਗਏ ਨੇ, ਉਹਨਾਂ ਤੇ ਜੋ ਵੀ ਇਲਜ਼ਾਮ ਲੱਗ ਰਹੇ ਨੇ ਉਹ ਸਭ ਗਲਤ ਹੈ, ਉਹਨਾਂ ਨੂੰ ਟਾਰਗੇਟ ਕਰਨ ਦੇ ਲਈ ਫੇਕ ਅਕਾਊਂਟ ਬਣਾਏ ਜਾ ਰਹੇ ਨੇ।
ਹੂੰ ਹੂੰ
ਕਿਉਂਕਿ ਆਪਾਂ ਦੇਖਿਆ ਸੀ ਕਿ ਇੱਕ ਵਿਅਕਤੀ ਗੁਰਪ੍ਰੀਤ ਸਿੰਘ ਆਇਆ ਸੀ ਸਾਹਮਣੇ ਤੇ ਉਹਨਾਂ ਨੇ ਕਿਹਾ ਸੀ ਉਹ ਸਾਂਢੂ ਹੈ ਤੇ ਉਹਨਾਂ ਦੀ ਪਤਨੀ ਨਾਲ ਉਹਨਾਂ ਦੇ ਨਜਾਇਜ਼ ਸੰਬੰਧਾਂ ਦੀ ਗੱਲ ਇਲਜ਼ਾਮ ਉਹਨੇ ਲਗਾਏ ਸੀ ਤੇ ਇਸ ਦੇ ਨਾਲ ਹੀ ਇਸ ਤੋਂ ਬਾਅਦ ਉਹਨਾਂ ਦੇ ਫੇਕ ਅਕਾਊਂਟ ਬਣ ਗਏ ਸੀ, ਜਿਸ ਤੇ Jathedar Sahib ਨੇ ਖੁਦ ਟਿੱਪਣੀ ਕੀਤੀ ਸੀ, ਖੁਦ ਲਿਖ ਕੇ ਕਿਹਾ ਸੀ ਕਿ ਇਹ ਸਾਰੀ ਹਰਕਤਾਂ ਬੰਦ ਕਰ ਦਿਓ, ਇਹ ਸਭ ਉੱਚੀ ਹਰਕਤਾਂ ਨੇ, ਸਹੀ ਨਹੀਂ ਹੈ।
ਹੂੰ
ਤੇ ਇਸ ਦੇ ਹੱਕ ਦੇ ਵਿੱਚ ਵਿਰਸਾ ਸਿੰਘ Valtoha ਆਏ ਸੀ, ਉਹਨਾਂ ਦੇ ਵੱਲੋਂ ਵੱਡੀ ਸਾਰਾ ਪੈਰਾਗ੍ਰਾਫ ਲਿਖਿਆ ਗਿਆ ਸੀ, ਕਾਫੀ ਫੋਟੋ ਸ਼ੇਅਰ ਕਰਕੇ ਸਾਰਿਆਂ ਨੂੰ ਕਿਹਾ ਗਿਆ ਸੀ ਕਿ ਟਿਕ ਜਾਓ, ਬਾਜ਼ ਆ ਜਾਓ, ਸਤਿਕਾਰਯੋਗ ਜਥੇਦਾਰ ਨੇ ਸਾਡੇ, ਤੁਸੀਂ ਐਵੇਂ ਨਹੀਂ ਕਰੋ। ਲੇਕਿਨ ਉਸ ਤੋਂ ਦੋ ਤਿੰਨ ਦਿਨ ਬਾਅਦ ਹੀ ਜੇਕਰ ਆਪਾਂ ਦੇਖੀਏ ਪੰਦਰਾਂ ਤਰੀਕ ਦੀ ਉਹਨਾਂ ਦੀ ਪੋਸਟ ਸੀ ਤੇ ਅੱਜ ਅਠਾਰਾਂ ਤਰੀਕ ਹੋਈ ਹੈ ਤੇ ਅੱਜ ਉਹ ਬਿਲਕੁਲ ਵਿਪਰੀਤ ਹੋ ਗਏ ਨੇ ਫਿਰ ਤੋਂ।
ਜੀ ਹੂੰ ਹੂੰ
ਵਿਰਸਾ ਸਿੰਘ Valtoha ਦਾ ਸਟੈਂਡ ਸਮਝ ਨਹੀਂ ਆ ਰਿਹਾ ਫਿਲਹਾਲ। ਜੇਕਰ ਦੇਖਿਆ ਜਾਵੇ ਤਾਂ ਕਦੇ ਹੱਕ 'ਚ ਨਜ਼ਰ ਆਉਂਦੇ ਨੇ, ਸ਼ੁਰੂ ਤੋਂ ਉਹਨਾਂ ਦੀ ਸ਼ੁਰੂ ਤੋਂ ਕੁਝ ਮਸਲਾ ਨਹੀਂ ਸੀ, ਜਦੋਂ ਥੋੜਾ ਸਮਾਂ ਬੀਤਿਆ ਉਸ ਤੋਂ ਬਾਅਦ ਉਹਨਾਂ ਦੀ ਤਲਖੀ ਸ਼ੁਰੂ ਹੋਈ, ਤਲਖੀ ਤੋਂ ਬਾਅਦ ਲਗਾਤਾਰ ਆਮੋ ਸਾਹਮਣੇ ਹੁੰਦੇ ਨਜ਼ਰ ਆਏ ਸੀ।
ਹੂੰ
ਲੇਕਿਨ ਫਿਰ ਜਦੋਂ ਇਹ ਵਿਵਾਦ ਖੜਾ ਹੋਇਆ gianiharpreet Singh ਜੀ ਨੂੰ ਲੈ ਕੇ ਤਾਂ ਉਹ ਕਿਤੇ ਨਾ ਕਿਤੇ ਬਚਾਅ 'ਚ ਉਤਰਦੇ ਨਜ਼ਰ ਆਏ। ਲੇਕਿਨ ਫਿਰ ਤੋਂ ਅੱਜ ਜੋ ਉਹਨਾਂ ਨੇ ਅੱਜ ਵੀਡੀਓ ਸ਼ੇਅਰ ਕਰ ਦਿੱਤੀ ਹੈ, ਉਸ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਉਹਨਾਂ ਦੇ ਹੱਕ ਦੇ ਵਿੱਚ ਕਿਤੇ ਵੀ ਨਹੀਂ, ਉਹਨਾਂ ਦੀ ਕੁਝ ਨਾ ਕੁਝ ਤਲਖੀ ਹੈ ਉਹ ਬਰਕਰਾਰ ਰਹੇਗੀ। ਕਿਉਂਕਿ ਜੋ ਇੱਕ ਵਾਰ ਮਨ ਦੇ ਵਿੱਚ ਨਫ਼ਰਤ ਦਾ ਬੀਜ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਇੱਕ ਇੱਕ ਨਾਪਸੰਦੀ ਆਪਾਂ ਜਦੋਂ ਕਿਸੇ ਦੇ ਹੋ ਜਾਂਦੀ ਹੈ ਆਪਾਂ ਨੂੰ ਕਿਸੇ ਨੂੰ ਲੈ ਕੇ, ਤਾਂ ਉਹ ਚੀਜ਼ ਪੂਰੀ ਤਰੀਕੇ ਨਾਲ ਕਦੇ ਨਹੀਂ ਮਿਟਾਈ ਜਾ ਸਕਦੀ, ਇਹ ਇਨਸਾਨੀ ਸੁਭਾਅ ਹੈ।
ਹੂੰ
ਲੇਕਿਨ ਦੇਖਣਾ ਹੋਵੇਗਾ ਕਿ ਹੁਣ ਇਸ ਵੀਡੀਓ ਤੇ ਕੀ ਕਾਰਵਾਈ ਹੁੰਦੀ ਹੈ, ਕੀ ਵੀਡੀਓ ਦਾ ਸੱਚ ਸਾਹਮਣੇ ਆਉਂਦਾ ਹੈ ਕਿ ਨਹੀਂ, ਤੇ ਕੀ ਪੂਰੀ ਕਲਿੱਪ ਵਿਰਸਾ ਸਿੰਘ Valtoha ਦਾ ਜਿੱਦਾਂ ਦਾਅਵਾ ਹੈ ਕਿ ਜਨਤਕ ਕੀਤੀ ਜਾਏਗੀ, ਉਹ ਜਨਤਕ ਕਦੋਂ ਤੱਕ ਹੁੰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।
ਬਿਲਕੁਲ, ਤਾਂ ਇੱਕ ਵਾਰ ਫਿਰ ਤੋਂ ਗਿਆਨੀ ਹਰਪ੍ਰੀਤ ਸਿੰਘ ਤਾਂ ਵਿਰਸਾ ਸਿੰਘ Valtoha ਆਮੋ ਸਾਹਮਣੇ ਹੁੰਦੇ ਦਿਖਾਈ ਦਿੱਤੇ, ਕਿਉਂਕਿ ਵਿਰਸਾ ਸਿੰਘ Valtoha ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਤੇ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਵਿਰਸਾ ਸਿੰਘ Valtoha ਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਗਾਲਾਂ ਕੱਢੀਆਂ ਗਈਆਂ ਨੇ। ਹਾਲਾਂਕਿ ਵਿਰਸਾ ਸਿੰਘ Valtoha ਦੇ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਇਹ ਵੀਡੀਓ ਇੱਕ ਟ੍ਰੇਲਰ ਹੈ, ਪਿਕਚਰ ਅਜੇ ਬਾਕੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਹੋਰ ਵੀਡੀਓ ਜਿਹੜੀ ਹੈ ਜਾਰੀ ਕੀਤੀ ਜਾ ਸਕਦੀ ਹੈ, ਉਹ ਕਾਫੀ ਲੰਮੀ ਚੌੜੀ ਹੋ ਸਕਦੀ ਹੈ। ਪਰ ਦੂਜੇ ਪਾਸੇ ਕਹਿ ਸਕਦੇ ਹਾਂ ਕਿ ਜਿਹੜੇ ਵੱਡੇ ਪੰਥਕ ਲੀਡਰ ਨੇ ਉਹ ਅਕਾਲੀ ਦਲ ਨੂੰ ਘੇਰਦੇ ਨਜ਼ਰ ਆ ਰਹੇ ਨੇ ਕਿ ਅਕਾਲੀ ਦਲ ਦੇ ਵੱਲੋਂ ਅਜਿਹਾ ਕੀਤਾ ਜਾ ਰਿਹਾ ਹੈ ਕਿਉਂਕਿ ਜਦੋਂ ਉਹਨਾਂ ਨੂੰ ਜਥੇਦਾਰਾਂ ਦੀ ਲੋੜ ਹੁੰਦੀ ਹੈ ਤਾਂ ਉਹ ਹਾਥੀ ਤੇ ਬਿਠਾ ਕੇ ਲੈ ਕੇ ਜਾਂਦੇ ਨੇ ਤੇ ਜਦੋਂ ਉਹਨਾਂ ਦੀ ਲੋੜ ਖਤਮ ਹੋ ਜਾਂਦੀ ਹੈ ਤਾਂ ਉਹ ਗਧੇ ਤੇ ਬਿਠਾ ਕੇ ਤੋਰਦੇ ਨੇ। ਤਾਂ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਵੀ ਅਕਾਲੀ ਦਲ ਹੁਣ ਘਿਰਦਾ ਨਜ਼ਰ ਆ ਰਿਹਾ ਹੈ।